ਦੋਸਤੋ, ਜੈ ਹਿੰਦ, ਜੈ ਭਾਰਤ। ਮੈਂ ਤੁਹਾਡਾ ਆਪਣਾ ਰਮਨ ਅਰੋੜਾ, ਐਮਐਲਏ ਜਲੰਧਰ ਸੈਂਟਰ, ਆਪ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੇਲੇ ਸਾਡਾ ਦੇਸ਼ ਕੁਝ ਮੁਸ਼ਕਿਲ ਦੌਰ ਦੇ ਵਿੱਚ ਗੁਜ਼ਰ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਭਾਰਤ ਦੀ ਔਰ ਪਾਕਿਸਤਾਨ ਦੀ ਜਿਹੜੀ ਆਪਸੀ ਲੜਾਈ ਚੱਲ ਰਹੀ ਆ, ਇਹਦੇ ਵਿੱਚ ਜੋ ਇਸ ਵੇਲੇ ਹਾਲਾਤ ਬਣਦੇ ਜਾ ਰਹੇ ਆ, ਥੋੜ੍ਹਾ ਜਿਹਾ ਉਹਨੂੰ ਸਮਝਣ ਦੀ ਜ਼ਰੂਰਤ ਆ। ਸਾਡੇ ਮਾਨਯੋਗ ਡੀਸੀ ਸਾਹਿਬ ਜੋ ਸਾਨੂੰ ਹਦਾਇਤਾਂ ਦੇ ਰਹੇ ਆ, ਸਾਨੂੰ ਉਹਨਾਂ ਨੂੰ ਮੰਨਣਾ ਚਾਹੀਦਾ। ਜਿਸ ਤਰ੍ਹਾਂ ਕਿ ਰਾਤ ਨੂੰ ਸਾਨੂੰ ਦੁਕਾਨਾਂ ਜਲਦੀ ਬੰਦ ਕਰਕੇ ਘਰ ਜਾਣਾ ਚਾਹੀਦਾ। ਘਰ ਜਾ ਕੇ ਜਦੋਂ ਸਾਇਰਨ ਵੱਜਦਾ ਆ, ਉਦੋਂ ਤੁਸੀਂ ਬਿਲਕੁਲ ਆਪਣੀਆਂ ਲਾਈਟਾਂ ਬੰਦ ਕਰ ਦਿਓ। ਜਿਹੜੇ ਘਰਾਂ ਦੇ ਵਿੱਚ ਜੋ ਸਾਡੇ ਕੈਮਰੇ ਲੱਗੇ ਨੇ, ਉਹਨਾਂ ਨੂੰ ਬੰਦ ਕਰ ਦਿਓ। ਜਦੋਂ ਬਲੈਕ ਆਊਟ ਹੁੰਦਾ ਵਾ, ਆਪਣੇ ਘਰਾਂ ਦੀਆਂ ਪੂਰੀਆਂ ਲਾਈਟਾਂ ਜਿਹੜੀਆਂ ਨੇ, ਉਹ ਤੁਸੀਂ ਬੰਦ ਕਰ ਦਿਓ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਨਾ ਹੋਵੇ। ਜਿਸ ਤਰ੍ਹਾਂ ਕਿ ਕੱਲ੍ਹ ਇੱਕ ਘਰ ਦੇ ਵਿੱਚ ਡਰੋਨ ਗਿਰਿਆ ਆ, ਉਹਦੇ ਵਿੱਚ ਉਹਦਾ ਕਾਰਨ ਇਹੀ ਸੀਗਾ ਵੀ ਉਹਨਾਂ ਨੇ ਆਪਣੇ ਘਰ ਦੀ ਲਾਈਟ ਜਗਾਈ ਹੋਈ ਸੀ ਤੇ ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਡਰੋਨ ਆ ਗਿਆ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੀ ਕੋਈ ਵੀ ਗੱਲ ਨਾ ਕਰੀਏ ਆਪਾਂ ਵੀ ਜਿਹਦੇ ਨਾਲ ਸਾਨੂੰ ਜਾਂ ਸਾਡੇ ਕਿਸੇ ਅੜੋਸ ਪੜੋਸ ਵਾਲਿਆਂ ਨੂੰ ਮੁਸ਼ਕਲ ਦਾ ਸਾਹਮਣਾ ਹੋਵੇ। ਦੂਸਰੀ ਜਿਹੜੀ ਗੱਲ ਹੈ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਕਾਲਾ ਬਾਜ਼ਾਰੀ ਔਰ ਜਮਾਖੋਰੀ ਬਿਲਕੁਲ ਵੀ ਨਹੀਂ ਕਰਨੀ। ਜੇਕਰ ਕਿਸੇ ਪਾਸੇ ਵੀ ਕਾਲਾ ਬਾਜ਼ਾਰੀ ਜਾਂ ਜਮਾਖੋਰੀ ਹੋ ਰਹੀ ਹੈ, ਜੇ ਸਾਨੂੰ ਪਤਾ ਲੱਗ ਗਿਆ ਤੇ ਪ੍ਰਸ਼ਾਸਨ ਵੱਲੋਂ ਸਖਤ ਕਾਰਵਾਈ ਕੀਤੀ ਜਾਏਗੀ, ਉਹਨਾਂ ਦੇ ਉੱਤੇ ਪਰਚਾ ਦਿੱਤਾ ਜਾਏਗਾ ਔਰ ਉਹਨੂੰ ਜੇਲ੍ਹ ਦੇ ਪਿੱਛੇ ਸੁੱਟਿਆ ਜਾਏਗਾ। ਇਸ ਕਰਕੇ ਲੋਕਾਂ ਨੂੰ ਪਰੇਸ਼ਾਨ ਕਰਨ ਵਾਲੀ, ਜਿਹਦੇ ਨਾਲ ਲੋਕ ਪਰੇਸ਼ਾਨ, ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਔਰ ਖਾਸ ਕਰਕੇ ਜੋ ਵੀ ਡੀਸੀ ਸਾਹਿਬ ਦੇ ਨਿਰਦੇਸ਼ ਨੇ, ਉਹਨਾਂ ਦੇ ਨਾਲ ਸਾਨੂੰ ਚੱਲਣਾ। ਔਰ ਖਾਸ ਕਰਕੇ ਮੈਂ ਇੱਕ ਤੁਹਾਨੂੰ ਹੋਰ ਗੱਲ ਕਹਿਣਾ ਚਾਹੁੰਦਾ, ਤੁਹਾਡੇ ਇਲਾਕੇ ਦੇ ਵਿੱਚ ਜੇ ਕਿਤੇ ਵੀ ਸੈਨਾ ਦੀ ਕੋਈ ਵੀ ਕਾਰਵਾਈ ਚੱਲ ਰਹੀ ਹੈ, ਕੋਈ ਗਸ਼ਤ ਚੱਲ ਰਹੀ ਹੈ ਜਾਂ ਕੋਈ ਵੀ ਉਹਨਾਂ ਦੀ ਕੋਈ ਕਾਰਵਾਈ ਚੱਲ ਰਹੀ ਹੈ, ਉਹਨੂੰ ਕਿਰਪਾ ਲਾਈਵ ਨਾ ਕਰੋ। ਜੇ ਤੁਸੀਂ ਇਹ ਲਾਈਵ ਕਰਦੇ ਆ ਤੇ ਇਹ ਤੁਸੀਂ ਪਾਕਿਸਤਾਨ ਦੇ ਫੇਵਰ ਦੇ ਵਿੱਚ ਕਰ ਰਹੇ ਆ, ਕਿਉਂਕਿ ਜਿਹੜੀ ਇਹ ਗਸ਼ਤ ਹੋ ਰਹੀ ਹੈ ਜਾਂ ਸੈਨਾ ਦੀ ਜਿਹੜੀ ਕਾਰਵਾਈ ਹੈ, ਇਸ ਲਈ ਗੁਪਤ ਰੱਖਣੀ ਹੈ। ਅਸੀਂ ਕਿਸੇ ਨੂੰ ਵੀ ਇਹੋ ਜਿਹੀਆਂ ਚੀਜ਼ਾਂ ਨੂੰ ਲਾਈਵ ਨਹੀਂ ਕਰਨਾ ਵੀ ਸਾਡੀ ਸੈਨਾ ਦੀਆਂ ਜਿਹੜੀਆਂ ਗੱਲਾਂ ਨੇ ਉਹ ਸਾਡੇ ਤੋਂ ਬਾਹਰ ਨਿਕਲਣ। ਲਾਈਵ ਬਿਲਕੁਲ ਨਹੀਂ ਕਰਨਾ, ਤਾਂ ਕਿ ਸਾਡੇ ਜਿਹੜੇ ਨੌਜਵਾਨ ਵੀਰ ਨੇ, ਜਿਹੜੇ ਸਾਡੇ ਸੈਨਿਕ ਨੇ, ਜਿਹੜੇ ਸਾਡੇ ਫੌਜੀ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਮੈਂ ਲਾਸਟ ਫਿਰ ਤੁਹਾਨੂੰ ਇੱਕ ਵਾਰੀ ਬੇਨਤੀ ਕਰਦਾ ਵੀ ਜਦੋਂ ਵੀ ਡੀਸੀ ਸਾਹਿਬ ਕੋਈ ਵੀ ਨਿਰਦੇਸ਼ ਦਿੰਦੇ ਨੇ, ਉਹਨੂੰ ਤੁਸੀਂ ਸਖਤੀ ਦੇ ਨਾਲ ਪਾਲਨ ਕਰੋ। ਇਹ ਜਿਹੜੇ ਆਦੇਸ਼ ਨੇ, ਇਹ ਸਰਕਾਰ ਤੁਹਾਡੇ ਫਾਇਦੇ ਵਾਸਤੇ ਹੀ ਕਰ ਰਹੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਤੁਸੀਂ ਸਾਰੇ ਹੀ ਇਸ ਆਦੇਸ਼ ਜਿਹੜੇ ਆਂਦੇ, ਇਹਨਾਂ ਦਾ ਪਾਲਨ ਕਰੋ। ਮੈਂ ਪ੍ਰਭੂ ਅੱਗੇ ਅਰਦਾਸ ਕਰਦਾ ਕਿ ਸਾਡੇ ਪੰਜਾਬ, ਸਾਡਾ ਜਿਹੜਾ ਭਾਰਤ ਆ, ਸਾਰੇ ਹੀ ਇੱਕ ਇੱਕ ਜਿਹੜਾ ਮੈਂਬਰ ਹੈ ਉਹ ਸੁਰੱਖਿਅਤ ਰਵੇ, ਕਿਉਂਕਿ ਭਾਰਤ ਦਾ ਜਿਹੜਾ ਦਿਲ ਹੈ ਉਹ ਪੰਜਾਬ ਹੈ ਔਰ ਪੰਜਾਬ ਇਸ ਵੇਲੇ ਬੜੇ ਮੁਸ਼ਕਲ ਦੌਰ ਦੇ ਵਿੱਚ ਗੁਜ਼ਰ ਰਿਹਾ, ਕਿਉਂਕਿ ਸਾਰੇ ਜ਼ਿਆਦਾ ਇੱਥੇ ਅਟੈਕ ਵੀ ਇੱਥੇ ਹੋ ਰਹੇ ਆ। ਤੇ ਮੈਂ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦਾ ਕਿ ਸਾਡੇ ਇਕੱਲੇ ਇਕੱਲੇ ਪੰਜਾਬੀ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹਿਣ ਔਰ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤ ਔਰ ਠੀਕ ਠਾਕ ਰੱਖੇ। ਜੈ ਹਿੰਦ, ਜੈ ਭਾਰਤ, ਜੈ ਪੰਜਾਬ।